ਕਹਿ ਕੇ ਗਏ ਆ ਜੀ ਸ਼ਰੇਆਮ, ਕਹਿੰਦੇ ਤੁਹਾਡਾ ਬੰਦਾ ਠੋਕ ਕੇ ਆਂਦਾ ਜੀ, ਕਹਿੰਦੇ ਚੱਕ ਲਓ ਜਾ ਕੇ ਜੀ।
ਕਹਿੰਦਾ ਠੋਕ ਕੇ ਆਂਦਾ ਤੁਹਾਡਾ ਮੁੰਡਾ।
ਹਾਂਜੀ, ਕੀ ਕਿਹਾ ਉਹਨਾਂ ਨੇ?
ਕਹਿੰਦੇ ਜੀ ਠੋਕ ਜਾਂਦਾ ਜੀ, ਚੱਕ ਲਓ।
ਕਹਿੰਦੇ ਠੋਕ ਕੇ ਆਂਦਾ, ਲਲਕਾਰੇ ਮਾਰ ਮਾਰ ਕੇ ਕੇ ਗਏ ਸਾਡੇ ਗੇਟਾਂ 'ਚ, ਕਹਿੰਦੇ ਤੁਹਾਡਾ ਠੋਕਿਆ ਪਿਆ ਮੁੰਡਾ, ਚੱਕ ਲਿਓ।
ਤੁਹਾਡੇ ਘਰੇ ਆ ਕੇ ਕਹਿ ਕੇ ਗਏ ਆ?
ਨਹੀਂ ਜੀ, ਸੜਕ ਤੇ ਚ-
ਹਾਂਜੀ, ਸੜਕ ਤੇ ਖੜੇ ਸੀ
ਸੜਕ ਤੇ
ਹਾਂਜੀ ਹਾਂਜੀ,
ਅਸੀਂ ਸਾਰੇ। ਹਾਂਜੀ,
ਕਿੰਨੇ ਕੁ ਬੰਦੇ ਸੀਗੇ ਜੀ ਉਹ ਜਿਨ੍ਹਾਂ ਨੇ ਗੋਲੀ ਮਾਰੀ ਹੈ?
ਦਸ ਬਾਰਾਂ ਜਣੇ ਸੀਗੇ ਜੀ। ਹਾਂਜੀ,
ਤੇ ਫਿਰ ਗਗਨਾ ਕਿੱਥੇ ਪਿਆ ਸੀ ਗਗਨ ਉਹ?
ਉਹ ਖੇਤਾਂ ਵਾਲੀ ਮੰਡੀ ਕੋਲ ਕਣਕ ਦੇ ਵਿੱਚ ਪਿਆ ਸੀਗਾ ਜੀ।
ਕਣਕ 'ਚ ਸਿੱਟਿਆ ਪਿਆ ਸੀ ਮੇਰਾ ਭਰਾ।
ਲੁਧਿਆਣੇ ਵਿੱਚ ਸੋਮਵਾਰ ਨੂੰ ਇੱਕ ਨੌਜਵਾਨ ਦੀ ਦਿਨ ਦਿਹਾੜੇ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ। ਉਹ ਇੱਕ ਕਬੱਡੀ ਖਿਡਾਰੀ ਦੀ ਮਦਦ ਕਰਦਾ ਸੀ। ਉਹ ਪਹਿਲੇ ਕਬੱਡੀ ਖਿਡਾਰੀ ਸੀ, ਬਾਅਦ ਵਿੱਚ ਬਾਊਂਸਰ ਵਜੋਂ ਕੰਮ ਕਰਦਾ ਸੀ। ਇਸ ਰੰਜਿਸ਼ ਕਾਰਨ ਜਗਰਾਉਂ ਦੇ ਪਿੰਡ ਅਨਾਜ ਮੰਡੀ ਨੇੜੇ ਹਥਿਆਰਬੰਦ ਹਮਲਾਵਰਾਂ ਨੇ ਉਸ ਤੇ ਗੋਲੀਆਂ ਚਲਾ ਦਿੱਤੀਆਂ। ਗੋਲੀ ਲੱਗਣ ਤੋਂ ਤੁਰੰਤ ਬਾਅਦ ਹੀ ਉਹ ਖੇਤ ਵਿੱਚ ਡਿੱਗ ਪਿਆ। ਉਸ ਦਾ ਭਰਾ ਤੇ ਪਿੰਡ ਵਾਸੀ ਨੇ ਉਸ ਨੂੰ ਤੁਰੰਤ ਜਗਰਾਉਂ ਸਿਵਲ ਹਸਪਤਾਲ ਪਹੁੰਚਾਇਆ, ਜਿੱਥੇ ਡਾਕਟਰਾਂ ਨੇ ਇਲਾਜ ਦੌਰਾਨ ਉਸ ਮ੍ਰਿਤਕ ਐਲਾਨ ਕਰ ਦਿੱਤਾ। ਮ੍ਰਿਤਕ ਦੀ ਪਛਾਣ ਬੱਤੀ ਸਾਲਾ ਗਗਨਦੀਪ ਸਿੰਘ ਵਜੋਂ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਲੁਧਿਆਣੇ ਦੇ ਜਗਰਾਉਂ ਤੋਂ ਆਪ ਵਿਧਾਇਕ ਸਰਬਜੀਤ ਕੌਰ ਮਾਣੂੰਕੇ ਦੇ ਭਤੀਜੇ ਬਾਊਂਸਰ ਵੱਲੋਂ ਕਤਲ ਕੀਤਾ ਗਿਆ। ਉਹ ਇੱਕ ਕਬੱਡੀ ਖਿਡਾਰੀ ਦੀ ਮਦਦ ਕਰਦਾ ਸੀ। ਇਸ ਰੰਜਿਸ਼ ਕਾਰਨ ਸੋਮਵਾਰ ਨੂੰ ਮਾਣੂੰਕੇ ਪਿੰਡ ਦੀ ਅਨਾਜ ਮੰਡੀ ਨੇੜੇ ਮੁਲਜ਼ਮ ਨੇ ਉਸ ਤੇ ਗੋਲੀਆਂ ਚਲਾ ਦਿੱਤੀਆਂ। ਕਤਲ ਤੋਂ ਬਾਅਦ ਮੁਲਜ਼ਮ ਬਾਊਂਸਰ ਦੇ ਘਰ ਦੇ ਬਾਹਰ ਪਹੁੰਚੇ ਤੇ ਲਲਕਾਰੇ ਮਾਰਦੇ ਕਿਹਾ, ਮੈਂ ਤੁਹਾਡਾ ਪੁੱਤਰ ਮਾਰ ਦਿੱਤਾ ਹੈ, ਉਸ ਦੀ ਲਾਸ਼ ਖੇਤਾਂ ਵਿੱਚ ਪਈ ਹੈ, ਜਾ ਕੇ ਚੁੱਕ ਲਿਆਓ। ਮ੍ਰਿਤਕ ਦੀ ਪਛਾਣ ਬੱਤੀ ਸਾਲਾ ਗਗਨਦੀਪ ਸਿੰਘ ਵਜੋਂ ਹੋਈ ਹੈ, ਜੋ ਤਿੰਨ ਬੱਚਿਆਂ ਦਾ ਪਿਤਾ ਹੈ। ਸੂਚਨਾ ਮਿਲਣ ਤੇ ਹਠੂਰ ਥਾਣਾ ਇੰਚਾਰਜ ਕੁਲਦੀਪ ਸਿੰਘ ਪੁਲਿਸ ਨਾਲ ਮੌਕੇ ਤੇ ਪਹੁੰਚੇ ਤੇ ਸਥਿਤੀ ਦਾ ਜਾਇਜ਼ਾ ਲਿਆ। ਪੀੜਤ ਪਰਿਵਾਰ ਨੇ ਪੁਲਿਸ ਨੂੰ ਦੱਸਿਆ ਕਿ ਉਹਨਾਂ ਦੇ ਪੁੱਤਰ ਦਾ ਕਤਲ ਕਬੱਡੀ ਖਿਡਾਰੀ ਨਾਲ ਪੁਰਾਣੀ ਰੰਜਿਸ਼ ਕਰਕੇ ਕੀਤਾ ਗਿਆ। ਥਾਣਾ ਇੰਚਾਰਜ ਕੁਲਦੀਪ ਸਿੰਘ ਨੇ ਦੱਸਿਆ ਕਿ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕੀਤਾ ਜਾ ਰਿਹਾ ਹੈ। ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਲਈ ਛਾਪੇਮਾਰੀ ਸ਼ੁਰੂ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਗਗਨਦੀਪ ਸਿੰਘ ਵੀ ਪਹਿਲਾਂ ਕਬੱਡੀ ਖੇਡਦਾ ਸੀ, ਪਰ ਹੁਣ ਬਾਊਂਸਰ ਵਜੋਂ ਕੰਮ ਕਰਦਾ ਸੀ। ਸੂਤਰਾਂ ਅਨੁਸਾਰ ਮ੍ਰਿਤਕ ਦੀ ਪਤਨੀ ਨੇ ਪਿੰਡ ਦੇ ਵਸਨੀਕ ਗੁਰਸੇਵਕ ਸਿੰਘ ਅਤੇ ਗੁਰਦੀਪ ਸਿੰਘ ਸਮੇਤ ਕਈ ਲੋਕਾਂ ਦੇ ਨਾਮ ਲਏ ਹਨ। ਇਸ ਤੋਂ ਬਾਅਦ ਪੁਲਿਸ ਦੀਆਂ ਕਈ ਟੀਮਾਂ ਮੁਲਜ਼ਮਾਂ ਨੂੰ ਫੜਨ ਲਈ ਮਾਣੂੰਕੇ ਪਿੰਡ ਵਿੱਚ ਛਾਪੇਮਾਰੀ ਕਰ ਰਹੀਆਂ ਹਨ।
ਕਹਿ ਕੇ ਗਏ ਆ ਜੀ ਸ਼ਰੇਆਮ, ਕਹਿੰਦੇ ਤੁਹਾਡਾ ਬੰਦਾ ਠੋਕ ਕੇ ਆਂਦਾ ਜੀ, ਕਹਿੰਦੇ ਚੱਕ ਲਓ ਜਾ ਕੇ ਜੀ।
ਕਹਿੰਦਾ ਠੋਕ ਕੇ ਆਂਦਾ ਤੁਹਾਡਾ ਮੁੰਡਾ।
ਹਾਂਜੀ, ਕੀ ਕਿਹਾ ਉਹਨਾਂ ਨੇ?
ਕਹਿੰਦੇ ਜੀ ਠੋਕ ਜਾਂਦਾ ਜੀ, ਚੱਕ ਲਓ।
ਕਹਿੰਦੇ ਠੋਕ ਕੇ ਆਂਦਾ, ਲਲਕਾਰੇ ਮਾਰ ਮਾਰ ਕੇ ਕੇ ਗਏ ਸਾਡੇ ਗੇਟਾਂ 'ਚ, ਕਹਿੰਦੇ ਤੁਹਾਡਾ ਠੋਕਿਆ ਪਿਆ ਮੁੰਡਾ, ਚੱਕ ਲਿਓ।
ਤੁਹਾਡੇ ਘਰੇ ਆ ਕੇ ਕਹਿ ਕੇ ਗਏ ਆ?
ਨਹੀਂ ਜੀ, ਸੜਕ ਤੇ ਚ-
ਹਾਂਜੀ, ਸੜਕ ਤੇ ਖੜੇ ਸੀ
ਸੜਕ ਤੇ
ਹਾਂਜੀ ਹਾਂਜੀ,
ਅਸੀਂ ਸਾਰੇ। ਹਾਂਜੀ,
ਕਿੰਨੇ ਕੁ ਬੰਦੇ ਸੀਗੇ ਜੀ ਉਹ ਜਿਨ੍ਹਾਂ ਨੇ ਗੋਲੀ ਮਾਰੀ ਹੈ?
ਦਸ ਬਾਰਾਂ ਜਣੇ ਸੀਗੇ ਜੀ। ਹਾਂਜੀ,
ਤੇ ਫਿਰ ਗਗਨਾ ਕਿੱਥੇ ਪਿਆ ਸੀ ਗਗਨ ਉਹ?
ਉਹ ਖੇਤਾਂ ਵਾਲੀ ਮੰਡੀ ਕੋਲ ਕਣਕ ਦੇ ਵਿੱਚ ਪਿਆ ਸੀਗਾ ਜੀ।
ਕਣਕ 'ਚ ਸਿੱਟਿਆ ਪਿਆ ਸੀ ਮੇਰਾ ਭਰਾ।
ਲੁਧਿਆਣੇ ਵਿੱਚ ਸੋਮਵਾਰ ਨੂੰ ਇੱਕ ਨੌਜਵਾਨ ਦੀ ਦਿਨ ਦਿਹਾੜੇ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ। ਉਹ ਇੱਕ ਕਬੱਡੀ ਖਿਡਾਰੀ ਦੀ ਮਦਦ ਕਰਦਾ ਸੀ। ਉਹ ਪਹਿਲੇ ਕਬੱਡੀ ਖਿਡਾਰੀ ਸੀ, ਬਾਅਦ ਵਿੱਚ ਬਾਊਂਸਰ ਵਜੋਂ ਕੰਮ ਕਰਦਾ ਸੀ। ਇਸ ਰੰਜਿਸ਼ ਕਾਰਨ ਜਗਰਾਉਂ ਦੇ ਪਿੰਡ ਅਨਾਜ ਮੰਡੀ ਨੇੜੇ ਹਥਿਆਰਬੰਦ ਹਮਲਾਵਰਾਂ ਨੇ ਉਸ ਤੇ ਗੋਲੀਆਂ ਚਲਾ ਦਿੱਤੀਆਂ। ਗੋਲੀ ਲੱਗਣ ਤੋਂ ਤੁਰੰਤ ਬਾਅਦ ਹੀ ਉਹ ਖੇਤ ਵਿੱਚ ਡਿੱਗ ਪਿਆ। ਉਸ ਦਾ ਭਰਾ ਤੇ ਪਿੰਡ ਵਾਸੀ ਨੇ ਉਸ ਨੂੰ ਤੁਰੰਤ ਜਗਰਾਉਂ ਸਿਵਲ ਹਸਪਤਾਲ ਪਹੁੰਚਾਇਆ, ਜਿੱਥੇ ਡਾਕਟਰਾਂ ਨੇ ਇਲਾਜ ਦੌਰਾਨ ਉਸ ਮ੍ਰਿਤਕ ਐਲਾਨ ਕਰ ਦਿੱਤਾ। ਮ੍ਰਿਤਕ ਦੀ ਪਛਾਣ ਬੱਤੀ ਸਾਲਾ ਗਗਨਦੀਪ ਸਿੰਘ ਵਜੋਂ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਲੁਧਿਆਣੇ ਦੇ ਜਗਰਾਉਂ ਤੋਂ ਆਪ ਵਿਧਾਇਕ ਸਰਬਜੀਤ ਕੌਰ ਮਾਣੂੰਕੇ ਦੇ ਭਤੀਜੇ ਬਾਊਂਸਰ ਵੱਲੋਂ ਕਤਲ ਕੀਤਾ ਗਿਆ। ਉਹ ਇੱਕ ਕਬੱਡੀ ਖਿਡਾਰੀ ਦੀ ਮਦਦ ਕਰਦਾ ਸੀ। ਇਸ ਰੰਜਿਸ਼ ਕਾਰਨ ਸੋਮਵਾਰ ਨੂੰ ਮਾਣੂੰਕੇ ਪਿੰਡ ਦੀ ਅਨਾਜ ਮੰਡੀ ਨੇੜੇ ਮੁਲਜ਼ਮ ਨੇ ਉਸ ਤੇ ਗੋਲੀਆਂ ਚਲਾ ਦਿੱਤੀਆਂ। ਕਤਲ ਤੋਂ ਬਾਅਦ ਮੁਲਜ਼ਮ ਬਾਊਂਸਰ ਦੇ ਘਰ ਦੇ ਬਾਹਰ ਪਹੁੰਚੇ ਤੇ ਲਲਕਾਰੇ ਮਾਰਦੇ ਕਿਹਾ, ਮੈਂ ਤੁਹਾਡਾ ਪੁੱਤਰ ਮਾਰ ਦਿੱਤਾ ਹੈ, ਉਸ ਦੀ ਲਾਸ਼ ਖੇਤਾਂ ਵਿੱਚ ਪਈ ਹੈ, ਜਾ ਕੇ ਚੁੱਕ ਲਿਆਓ। ਮ੍ਰਿਤਕ ਦੀ ਪਛਾਣ ਬੱਤੀ ਸਾਲਾ ਗਗਨਦੀਪ ਸਿੰਘ ਵਜੋਂ ਹੋਈ ਹੈ, ਜੋ ਤਿੰਨ ਬੱਚਿਆਂ ਦਾ ਪਿਤਾ ਹੈ। ਸੂਚਨਾ ਮਿਲਣ ਤੇ ਹਠੂਰ ਥਾਣਾ ਇੰਚਾਰਜ ਕੁਲਦੀਪ ਸਿੰਘ ਪੁਲਿਸ ਨਾਲ ਮੌਕੇ ਤੇ ਪਹੁੰਚੇ ਤੇ ਸਥਿਤੀ ਦਾ ਜਾਇਜ਼ਾ ਲਿਆ। ਪੀੜਤ ਪਰਿਵਾਰ ਨੇ ਪੁਲਿਸ ਨੂੰ ਦੱਸਿਆ ਕਿ ਉਹਨਾਂ ਦੇ ਪੁੱਤਰ ਦਾ ਕਤਲ ਕਬੱਡੀ ਖਿਡਾਰੀ ਨਾਲ ਪੁਰਾਣੀ ਰੰਜਿਸ਼ ਕਰਕੇ ਕੀਤਾ ਗਿਆ ਹੈ। ਥਾਣਾ ਇੰਚਾਰਜ ਕੁਲਦੀਪ ਸਿੰਘ ਨੇ ਦੱਸਿਆ ਕਿ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕੀਤਾ ਜਾ ਰਿਹਾ ਹੈ। ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਲਈ ਛਾਪੇਮਾਰੀ ਸ਼ੁਰੂ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਗਗਨਦੀਪ ਸਿੰਘ ਵੀ ਪਹਿਲਾਂ ਕਬੱਡੀ ਖੇਡਦਾ ਸੀ, ਪਰ ਹੁਣ ਬਾਂਸਰ ਵਜੋਂ ਕੰਮ ਕਰਦਾ ਸੀ। ਸੂਤਰਾਂ ਅਨੁਸਾਰ ਮ੍ਰਿਤਕ ਦੀ ਪਤਨੀ ਨੇ ਪਿੰਡ ਦੇ ਵਸਨੀਕ ਗੁਰਸੇਵਕ ਸਿੰਘ ਅਤੇ ਗੁਰਦੀਪ ਸਿੰਘ ਸਮੇਤ ਕਈ ਲੋਕਾਂ ਦੇ ਨਾਮ ਲਏ ਹਨ। ਇਸ ਤੋਂ ਬਾਅਦ ਪੁਲਿਸ ਦੀਆਂ ਕਈ ਟੀਮਾਂ ਮੁਲਜ਼ਮਾਂ ਨੂੰ ਫੜਨ ਲਈ ਮਾਣੂੰਕੇ ਪਿੰਡ ਵਿੱਚ ਛਾਪੇਮਾਰੀ ਕਰ ਰਹੀਆਂ ਹਨ।